ਆਹ ਗਾ ਚਕੋਤਰਾ। ਇਸ ਤਰ੍ਹਾਂ ਦੇ ਫਲ ਲੱਗੇ ਹੋਏ ਆ ਚਕੋਤਰੇ ਦੇ। ਉਹ ਤੀਕਰ ਭਰਿਆ ਪਿਆ ਵਧੀਆ ਫਲ। ਚਕੋਤਰੇ ਦਾ ਫਲ ਹੈ ਇਹ, ਜਿਹੜਾ ਮਤਲਬ ਇਸ ਤਰ੍ਹਾਂ ਦੇ ਲੱਗਿਆ ਹੋਇਆ। ਤਿੰਨ ਇਕੱਠੇ ਲੱਗੇ ਪਏ ਨੇ, ਚਾਰ, ਪੰਜ, ਆਹ ਇੱਕੇ ਥਾਂ 'ਚ ਹੀ ਦੇਖ ਲਓ ਇੰਨੀ ਕੁ ਡਾਲੀ ਤੇ ਵੀ ਕਿੰਨੇ ਚਕੋਤਰੇ ਲੱਗੇ ਹੋਏ ਨੇ। ਇਹ ਡੱਕਾ ਹੀ ਪਿਆ ਫਲ ਦੇ ਨਾਲ, ਦੇਖ ਲਓ ਵੀ ਕਿੰਨੇ ਕਿੰਨਾ ਫਲ ਲੱਗਿਆ ਪਿਆ ਇਹਦੇ ਤੇ। ਇਹਨੂੰ ਲਾਏ ਨੂੰ ਲਗਭਗ 4-5 ਸਾਲ ਹੋ ਗਏ ਹੋਣੇ ਆ। ਲਾਇਆ ਤਾਂ ਮੈਂ ਹੀ ਆ, ਮੇਰੇ ਪੱਕਾ ਯਾਦ ਨਹੀਂ ਵੀ 5 ਸਾਲ ਦੇ ਨੇੜੇ ਹੋ ਗਿਆ ਇਹਨੂੰ। ਤੇ ਇਸ ਤਰ੍ਹਾਂ ਤੇ ਫਲਾਂ ਦਾ ਡੱਕਿਆ ਹੋਇਆ, ਦੇਖੀ ਜਾਓ ਜਿੰਨਾ ਮਰਜ਼ੀ। ਚਕੋਤਰੇ ਦਾ ਬਾਹਲੀਆਂ ਭਾਲਦਾ ਮਤਲਬ ਕਮਾਲ ਦਾ। ਜੇ ਦੇਖਿਆ ਜਾਵੇ, ਸਤਿ ਸ਼੍ਰੀ ਅਕਾਲ ਭਰਾ ਜੀ ਸਾਰਿਆਂ ਨੂੰ। ਦੇਖਿਆ ਜਾਵੇ ਤਾਂ ਚਕੋਤਰਾ ਇਸ ਤਰ੍ਹਾਂ ਦੇ ਆ। ਹੁਣ ਗਰਮੀ ਨਾਲ ਪੱਤੇ ਜਿਹੇ ਜ਼ਰੂਰ ਇਸ ਤਰ੍ਹਾਂ ਦੇ ਸੁੱਕਦੇ ਆ ਇਹ ਬੂਟਿਆਂ ਦੇ। ਇਹਨਾਂ ਨੂੰ ਹੁਣ ਮਿਕਸਚਰ ਬਣਾ ਕੇ ਦਿੱਤਾ ਜਾਵੇ, ਜਿਹੜਾ ਮਤਲਬ ਵੀ ਠੰਡਾ ਮਿਕਸਚਰ ਹੈ, ਇਹਨਾਂ ਨੂੰ ਕਲੀ ਵਗੈਰਾ ਹੋਰ ਪੰਜ ਚਾਰ ਚੀਜ਼ਾਂ ਪੈਂਦੀਆਂ ਨੇ। ਇਹ ਮਿਕਸਚਰ ਜੇ ਇਹਨਾਂ ਨੂੰ ਦਿੱਤਾ ਜਾਵੇ ਤਾਂ ਉਹਦੇ ਨਾਲ ਇਹ ਬੂਟੇ ਬੜੇ ਵਧੀਆ ਆਸਾਨੀ ਦੇ ਨਾਲ ਚੱਲੀ ਜਾਂਦੇ ਰਹਿੰਦੇ ਆ। ਇਸ ਤਰ੍ਹਾਂ ਤੇ ਜਿਹੜਾ ਆਹ ਪੱਤੇ ਸੁੱਕਣ ਦਾ ਗਰਮੀ ਦੇ ਨਾਲ ਕੁਛ ਨਾ ਕੁਛ ਹੱਦ ਤੱਕ ਗਰਮੀ ਤੋਂ ਬਚੇ ਰਹਿੰਦੇ ਆ ਬੂਟੇ। ਜੇ ਆਪਾਂ ਮਿਕਸਚਰ ਬਣਾ ਕੇ ਹੁਣ ਪਾਉਂਦੇ ਰਹੀਏ ਤਾਂ ਇਹ ਮਤਲਬ ਇਸ ਤਰ੍ਹਾਂ ਦਾ ਬੂਟਾ ਬਣਿਆ ਪਿਆ ਗਾ ਚਕੋਤਰੇ ਦਾ। ਇਹ ਨੰਗਲ ਲੱਗਿਆ ਹੋਇਆ ਨਰਸਿੰਗ ਕਾਲਜ ਆ ਜਿਹੜਾ ਨਵਾਂ ਪੈ ਰਿਹਾ ਗਾ ਹੁਣ। ਇਹ ਤੋਂ ਬਾਅਦ ਇਹ ਆਹ ਕਮਰਿਆਂ ਦੀ ਚੱਲੀ ਜਾਂਦੀ ਹੈ ਹੁਣ ਢਾਹ ਢਵਾਈ ਤੇ ਫਿਰ ਨਵਾਂ ਬਣ ਰਿਹਾ ਹੈ ਹਸਪਤਾਲ ਤੇ ਕਾਲਜ। ਡਾਕਟਰ ਮੈਡਮ ਵੀਰਪਾਲ ਕੌਰ ਜਿਹੜੇ ਇਹਨਾਂ ਦੇ ਚੇਅਰਮੈਨ ਸਾਹਿਬ ਨੇ ਮੈਡਮ। ਇਸ ਤਰ੍ਹਾਂ ਦੇ ਇੱਥੇ ਚਕੋਤਰੇ ਲੱਗੇ ਹੋਏ ਆ। ਮੈਡਮ ਨੇ ਲਵਾਏ ਸੀਗੇ ਬੂਟੇ ਮੈਥੋਂ। ਉੱਥੇ ਚੀਕੂਆਂ ਦਾ ਲੱਗਿਆ ਸੀਗਾ, ਉਹ ਬਿਲਡਿੰਗ ਜਦੋਂ ਆਹ ਥੋੜ੍ਹਾ ਜਿਹਾ ਛੇੜਛਾੜ ਕਰੀ ਆ ਉਦੋਂ ਪਾਟਿਆ ਗਿਆ ਇਹਨਾਂ ਤੋਂ। ਉਹ ਤੀਕਰ ਪਿਆ ਗਾ ਕੋਈ 15 ਫੁੱਟ ਤੋਂ ਵੀ ਉੱਚਾ ਬੂਟਾ, ਸਾਰਾ ਡੱਕੇ ਹੀ ਪਿਆ ਲੈ ਇੱਧਰ ਜ਼ੂਮ ਕਰਕੇ ਦਿਖਾਵਾਂ। ਇਹੋ ਜਿਹੇ ਚਕੋਤਰੇ ਲੱਗੇ ਪਏ ਨੇ ਸਾਰੇ, ਦੇਖੋ ਵਾਢੇ ਲੱਗੇ ਭਰੇ ਹੀ ਪਿਆ ਜਮਾਂ ਫਲ ਦਾ। ਆਹ ਦੇਖੋ ਲੈ, ਇਸ ਤਰ੍ਹਾਂ ਦੇ ਫਲ ਲੱਗੇ ਹੋਏ ਦੇਖੋਗੇ ਲੈ ਦੋ ਦੋ ਇਕੱਠੇ ਆਹ ਲੱਗਿਆ ਪਿਆ। ਜਿੱਧਰ ਨਿਗਾਹ ਮਾਰੋਗੇ ਉੱਧਰ ਹੀ ਚਕੋਤਰਾ ਹੀ ਚਕੋਤਰਾ ਲੱਗਿਆ ਪਿਆ। ਇਹ ਗੁਰਦੇ ਨੂੰ ਠੀਕ ਕਰਨ ਦੀ ਸਹਾਇਤਾ ਬਹੁਤ ਵੱਡੀ ਹੈ ਚਕੋਤਰੇ ਦੇ ਵਿੱਚ। ਚਕੋਤਰਾ ਵੱਧ ਤੋਂ ਵੱਧ ਜਦੋਂ ਵੀ ਜਿੱਥੇ ਵੀ ਮਿਲਦਾ ਉਦੋਂ ਖਾਓ, ਕਿਉਂਕਿ ਗੁਰਦੇ ਦੀ ਕੋਈ ਵੀ ਸਮੱਸਿਆ ਬੰਦੇ ਨੂੰ ਤਾਂ ਇਹ ਬਹੁਤ ਵਧੀਆ ਆਯੁਰਵੇਦ ਦੇ ਵਿੱਚ ਦੱਸਿਆ ਗਿਆ ਵੀ ਚਕੋਤਰੇ ਦਾ ਫਲ ਹੈ ਜਿਹੜਾ, ਜੇ ਕੋਈ ਗੁਰਦੇ ਦਾ ਕਿਸੇ ਤਰ੍ਹਾਂ ਦਾ ਰੋਗ ਹੈ ਤਾਂ ਚਕੋਤਰੇ ਦਾ ਫਲ ਇਹ ਰੋਗ ਨੂੰ ਕੱਟ ਦਿੰਦਾ ਗਾ, ਇਹਦਾ ਜੂਸ ਪੀਣ ਦੇ ਨਾਲ ਜਾਂ ਇਹਨੂੰ ਖਾਣ ਦੇ ਨਾਲ। ਠੀਕ ਹੈ ਭਰਾ ਜੀ, ਸਤਿ ਸ੍ਰੀ ਅਕਾਲ ਸਾਰਿਆਂ ਨੂੰ। ਵੀਡੀਓ ਦੇਖਿਓ, ਲਾਈਕ ਕਰਿਓ, ਸ਼ੇਅਰ ਕਰਿਓ, ਚੰਗੀ ਲੱਗੀ ਸ਼ੇਅਰ ਲਾਜ਼ਮੀ ਕਰਿਓ ਮੇਰੀ ਵੀਡੀਓ। ਠੀਕ ਹੈ ਭਰਾ ਜੀ, ਸਤਿ ਸ੍ਰੀ ਅਕਾਲ।